ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਬੰਦ ਗੋਭੀ ਮਟਰ ਆਲੂ ਦੀ ਸਬਜ਼ੀ। ਕੌਲੀ ਮਟਰਾਂ ਦੀ ਇੱਕ ਲਈ ਆ, ਇੱਕ ਮੈਂ ਆਲੂ ਲਿਆ, ਕੱਟ ਲਿਆ, ਧੋ ਲਿਆ। ਇੱਕ ਮੈਂ ਪਿਆਜ਼ ਲਿਆ, ਲੰਬਾ ਲੰਬਾ ਕੱਟ ਲਿਆ। ਹੁਣ ਆਪਾਂ ਗੋਭੀ ਆ ਜਿਹੜੀ, ਉਹਨੂੰ ਵੀ ਪਤਲਾ ਪਤਲਾ ਬਰੀਕ ਬਰੀਕ ਕੱਟ ਲਵਾਂਗੇ। ਗੋਭੀ ਨੂੰ ਵੀ ਆਪਾਂ ਬਰੀਕ ਬਰੀਕ ਕੱਟ ਲੈਣਾ। ਮਟਰ ਵੀ ਤਾਜ਼ੇ ਮਿਲਦੇ ਆ ਬਾਜ਼ਾਰ ਵਿੱਚ, ਹਰੇ ਹਰੇ ਕੱਚੇ ਕੱਚੇ। ਗੋਭੀ ਵੀ ਤਾਜ਼ੀ ਮਿਲ ਜਾਂਦੀ ਆ ਬਾਜ਼ਾਰ ਵਿੱਚ। ਸਰਦੀਆਂ ਦੀਆਂ ਸਬਜ਼ੀਆਂ ਬਹੁਤ ਵਧੀਆ ਆਉਂਦੀਆਂ ਨੇ, ਕੱਚੀਆਂ ਸਬਜ਼ੀਆਂ ਤਾਜ਼ੀਆਂ। ਹਾਂਜੀ, ਆਪਾਂ ਸਬਜ਼ੀ ਕੱਟ ਲਈ ਹੈ ਸਾਰੀ। ਅਤੇ ਹੁਣ ਆਪਾਂ ਕੜਾਹੀ ਦੇ ਵਿੱਚ ਘਿਓ ਪਾ ਲਿਆ, ਜੀਰਾ ਪਾ ਲਿਆ। ਜੀਰਾ ਤੜਕਿਆ ਗਿਆ, ਉਹਦੇ ਵਿੱਚ ਲਸਣ ਅਦਰਕ ਦਾ ਪੇਸਟ ਪਾ ਤਾ, ਮਤਲਬ ਕਿ ਪੇਸਟ ਪਾ ਤਾ। ਇਹਨੂੰ ਆਪਾਂ ਹਿਲਾਵਾਂਗੇ, ਇਹਨੂੰ ਪਕਾ ਲਵਾਂਗੇ ਥੋੜ੍ਹਾ ਜਿਹਾ ਅਦਰਕ ਲਸਣ ਨੂੰ। ਟਮਾਟਰ ਆਪਾਂ ਪਾ ਤੇ, ਤਾਜ਼ੇ ਟਮਾਟਰ ਸੀਗੇ ਮਿਕਸੀ ਕੀਤੇ ਹੋਏ। ਹੁਣ ਆਪਾਂ ਇਹਦੇ ਵਿੱਚ ਲੰਬੇ ਲੰਬੇ ਕੱਟੇ ਹੋਏ ਪਿਆਜ਼ ਅਤੇ ਆਲੂ, ਇਹਨਾਂ ਨੂੰ ਆਪਾਂ ਤੜਕਾਂਗੇ। ਮਟਰ ਜਿਹੜੇ ਆ ਉਹ ਤਾਂ ਭਾਫ ਨਾਲ ਹੀ ਬਣ ਜਾਣੇ ਮਟਰ, ਕਿਉਂ ਕੱਚੇ ਹੁੰਦੇ, ਕੱਚੇ ਕੱਚੇ ਮਟਰ ਨੇ ਤਾਜ਼ੇ ਤਾਜ਼ੇ। ਅਤੇ ਆਲੂਆਂ ਨੂੰ ਟਾਈਮ ਲੱਗਣਾ, ਇਸ ਕਰਕੇ ਇਕੱਲਾ ਆਲੂਆਂ ਨੂੰ ਆਪਾਂ ਸੇਕ ਲਵਾਵਾਂਗੇ, ਪਾਣੀ ਬਿਲਕੁਲ ਨਹੀਂ ਪਾਉਣਾ। ਇੱਦਾਂ ਹੀ ਆਪਾਂ ਪਕਾਵਾਂਗੇ ਇਹਨੂੰ, ਆਲੂਆਂ ਨੂੰ। ਇਹ ਤਾਂ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਇਹਨੂੰ ਆਪਾਂ ਥੋੜ੍ਹਾ 1 ਮਿੰਟ ਲਈ ਢੱਕ ਢੱਕ ਕੇ ਬਣਾਵਾਂਗੇ। ਹਾਂਜੀ, 1 ਮਿੰਟ ਹੋ ਗਿਆ। ਹੁਣ ਆਪਾਂ ਇਹਨੂੰ ਹਿਲਾ ਦੇਵਾਂਗੇ ਸਬਜ਼ੀ ਨੂੰ। ਆਲੂ ਆਪਣੇ ਬਣ ਗਏ ਨੇ। ਹੁਣ ਆਪਾਂ ਇਹਦੇ ਵਿੱਚ ਮਟਰ ਪਾ ਦੇਵਾਂਗੇ। ਮਟਰਾਂ ਨੂੰ ਵੀ ਥੋੜ੍ਹਾ ਜਿਹਾ ਸੇਕ ਲਵਾ ਲਾਂਗੇ, ਕਿਉਂ ਜਿਹੜੀ ਗੋਭੀ ਆ ਆਪਣੀ, ਉਹਨੂੰ ਵੀ ਸੇਕ ਲਵਾਉਣਾ, ਇਸ ਕਰਕੇ ਸਾਰਾ ਕੁਛ ਨਾਲ ਹੀ ਪੱਕ ਜਾਣਾ ਵਾ। ਹੁਣ ਆਪਾਂ ਗੋਭੀ ਪਾਤੀ ਇਹਦੇ ਵਿੱਚ। ਗੋਭੀ ਸਾਰੀ ਨੂੰ ਹਿਲਾ ਕੇ ਇਹਦੇ ਵਿੱਚ ਆਪਾਂ ਫਿਰ ਨਮਕ ਮਿਰਚ ਪਾਵਾਂਗੇ। ਇਹ ਸਬਜ਼ੀ 'ਚ ਪਾਣੀ ਨਹੀਂ ਪੈਂਦਾ, ਸੁੱਕੀ ਸਬਜ਼ੀ ਇਹ ਬਣਦੀ ਆ। ਬਹੁਤ ਵਧੀਆ ਬਣਦੀ ਆ ਇਹ ਸਬਜ਼ੀ। ਹੁਣ ਆਪਾਂ ਇਹਦੇ ਵਿੱਚ ਨਮਕ ਮਿਰਚ ਪਾ ਦੇਵਾਂਗੇ। ਹਰੀ ਮਿਰਚ, ਕੁੱਟੀ ਹੋਈ ਹਰੀ ਮਿਰਚ, ਥੋੜ੍ਹੀ ਜਿਹੀ ਹਲਦੀ, ਅੱਧਾ ਚਮਚ ਬਗੈਰ ਜਿੱਦਾਂ ਹੁੰਦਾ, ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹੀ ਥੋੜ੍ਹੀ ਬਸ, ਕਿਉਂ ਹਰੀ ਮਿਰਚ ਵੀ ਪਾਈ ਆ, ਆਪਣੇ ਟੇਸਟ ਦੇ ਮੁਤਾਬਕ ਤੁਸੀਂ ਪਾ ਲਿਓ। ਧਨੀਆ ਪਾਊਡਰ ਅਤੇ ਜੀਰਾ ਪਾਊਡਰ। ਨਮਕ ਆਪਾਂ ਬਾਅਦ ਵਿੱਚ ਪਾਵਾਂਗੇ। ਜੇ ਨਮਕ ਹੁਣ ਪਾਤਾ, ਫਿਰ ਇਹ ਸਾਰੀ ਸਬਜ਼ੀ ਨੇ ਪਾਣੀ ਜਿਹਾ ਛੱਡ ਦੇਣਾ, ਇਸ ਕਰਕੇ ਨਮਕ ਐਂਡ 'ਤੇ ਪਾਵਾਂਗੇ ਆਪਾਂ। ਉਹ ਵੀ ਸਵਾਦ ਅਨੁਸਾਰ ਨਮਕ ਪਾ ਲਿਓ। ਬਸ ਥੋੜ੍ਹਾ ਸੇਕ ਹੁਣ ਹੋਰ ਲਵਾਵਾਂਗੇ ਕਿ ਇਹ ਜਿਹੜੀ ਗੋਭੀ ਪਾਈ ਆ, ਪੱਤਾ ਗੋਭੀ, ਇਹ ਪੱਕ ਜਾਵੇ। ਹਾਂਜੀ, ਢੱਕ ਕੇ ਆਪਾਂ ਸਬਜ਼ੀ ਬਣਾ ਲਈ। ਦੇਖੋ, ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੈ। ਸੁੱਕੀ ਸਬਜ਼ੀ, ਇੱਕ ਬੂੰਦ ਵੀ ਪਾਣੀ ਦੀ ਨਹੀਂ ਇਹਦੇ ਵਿੱਚ ਪਾਈ। ਹਾਂਜੀ, ਸਵਾਦ ਅਨੁਸਾਰ ਨਮਕ ਪਾ ਲਿਓ ਜੀ ਤੁਸੀਂ। ਮੈਂ ਤਾਂ ਥੋੜ੍ਹਾ ਜਿਹਾ ਪਾਇਆ ਸੀਗਾ, ਕਿਉਂ ਇਹ ਸਬਜ਼ੀ ਦੇ ਵਿੱਚ ਜਦੋਂ ਆਪਾਂ ਕੱਟਦੇ ਹਾਂ ਉਦੋਂ ਜ਼ਿਆਦਾ ਸਾਰੀ ਹੁੰਦੀ ਆ, ਜਦੋਂ ਬਣ ਜਾਂਦੀ ਆ ਤਾਂ ਥੋੜ੍ਹੀ ਜਿਹੀ ਬਣ ਜਾਂਦੀ ਆ। ਇਸ ਕਰਕੇ ਆਪਣਾ ਐਂਡ 'ਤੇ ਹੀ ਨਮਕ ਪਾਉਣਾ ਚਾਹੀਦਾ ਵਾ। ਥੋੜ੍ਹੀ ਸਬਜ਼ੀ ਬਣ ਜਾਂਦੀ ਆ ਨਾ ਫਿਰ। ਆਹ ਦੇਖੋ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਦੇਖੋ ਕਿੰਨਾ ਵਧੀਆ ਕਲਰ ਆਇਆ ਸਬਜ਼ੀ ਦਾ ਅਤੇ ਸਾਰੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਜਿਹੜੇ ਨਵੇਂ ਆ ਸਬਸਕ੍ਰਾਈਬ ਕਰਨਾ, ਜਿਹੜੇ ਪੁਰਾਣੇ ਆ ਲਾਈਕ ਅਤੇ ਕਮੈਂਟ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ।